Kejriwal ਨੇ ਜਿਸ ਤਰ੍ਹਾਂ ਦਾ ਸ਼ਾਤਰ ਲੀਡਰ ਹੈ, ਹੁਸ਼ਿਆਰ ਲੀਡਰ ਹੈ, ਉਹਨੇ ਸੋਚਿਆ ਕਿ ਕਿਉਂ ਨਾ ਸੰਜੀਵ ਸ਼ਰਮਾ ਨੂੰ ਮੈਂ ਜਿਮਨੀ ਚੋਣ ਚ ਉਤਾਰ ਦਿਆਂ ਔਰ ਸਾਰੀ ਸਰਕਾਰੀ ਤਾਕਤ ਸ਼ਕਤੀ ਜਿਵੇਂ ਜਿਮਨੀ ਚੋਣਾਂ ਸਰਕਾਰਾਂ ਕਰਦੀਆਂ ਝੋਕ ਕੇ ਇਹਨੂੰ ਉੱਥੋਂ ਐਮਐਲਏ ਬਣਾ ਦਿਆਂ ਤੇ ਬਾਅਦ ਚ ਉਹਨੂੰ ਲਾਲਚ ਦਿੱਤਾ ਹੋਣਾ ਡੈਫੀਨੇਟਲੀ ਕਿ ਤੈਨੂੰ ਮਿਨਿਸਟਰ ਬਣਾ ਦਿਆਂਗੇ ਪੰਜਾਬ ਸਰਕਾਰ ਦੇ ਵਿੱਚ, ਔਰ ਉਹਦੀ ਜਿਹੜੀ ਸੀਟ ਖਾਲੀ ਹੋਵੇਗੀ ਰਾਜ ਸਭਾ ਦੀ, ਉਹ kejriwal ਸਾਹਿਬ ਲੈਣਾ ਚਾਹੁੰਦੇ ਨੇ, ਆਪ ਖੁਦ ਰਾਜ ਸਭਾ ਦਾ ਪੰਜਾਬ ਚੋਂ ਮੈਂਬਰ ਬਣਨਾ ਚਾਹੁੰਦੇ ਨੇ। ਮੁੱਖ ਮੰਤਰੀ ਦਾ ਉਹਨਾਂ ਨੇ ਕੀ ਬਣਾਉਣਾ ਸੀਗਾ, ਉਹਨਾਂ ਨੇ kejriwal ਹੀ ਹਰਾ ਦਿੱਤਾ, ਮਤਲਬ ਜੜ ਪੁੱਟ ਦਿੱਤੀ ਇਸ ਬੰਦੇ ਦੀ। ਪਰ ਹੁਣ ਇਹਦਾ ਇਹਦਾ ਲਾਲਚ ਦੇਖ ਲਓ ਦੋਸਤੋ, ਛੋਟੀ ਜਿਹੀ ਕਹਾਵਤ ਹੈ ਕਿ ਬਿੱਲੀ ਥੈਲੇ ਤੋਂ ਬਾਹਰ ਆ ਗਈ ਹੈ। ਤੁਸੀਂ ਸਭ ਨੇ ਤਕਰੀਬਨ ਹੁਣ ਪੜ੍ਹਿਆ ਹੋਣਾ ਵਾ, ਅਖਬਾਰਾਂ 'ਚ ਵੀ ਆ ਗਿਆ ਵਾ ਕਿ kejriwal ਪੰਜਾਬ ਦੇ ਵਿੱਚ ਇੱਕ ਰਾਜ ਸਭਾ ਦੇ ਮੈਂਬਰ ਨੂੰ ਲਾਲਚ ਦੇ ਕੇ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਕਿ ਬ੍ਰਾਈਬ ਕਰਕੇ, ਸੰਜੀਵ ਅਰੋੜਾ ਰਾਜ ਸਭਾ ਦਾ ਮੈਂਬਰ ਪਹਿਲਾਂ ਪੰਜਾਬ 'ਚ ਚੁਣ ਕੇ ਗਿਆ, ਬੜਾ ਅਮੀਰ ਆਦਮੀ ਲੁਧਿਆਣੇ ਦਾ, ਉਹਦੇ ਤੇ ਉਹਨੂੰ ਲਾਲਚ ਦੇ ਕੇ ਦਬਾਅ ਪਾ ਕੇ ਉਹਨੂੰ ਕਿ ਉਹਨੂੰ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਕਿ ਤੂੰ ਜਿਹੜੀ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਹੋਣ ਜਾ ਰਹੀ ਆ, ਜਿੱਥੇ ਆਮ ਆਦਮੀ ਪਾਰਟੀ ਦਾ ਐਮਐਲਏ ਮਰ ਗਿਆ ਸੀ ਪਿੱਛੇ ਕੁਝ ਸਮਾਂ ਪਹਿਲਾਂ ਗੁਰਪ੍ਰੀਤ ਸਿੰਘ ਗੋਗੀ, ਉਸ ਜਿਹੜੀ ਸੀਟ ਖਾਲੀ ਹੋਈ ਆ ਉਹਦੀ ਜਿਮਨੀ ਚੋਣ ਛੇ ਮਹੀਨੇ ਦੇ ਵਿੱਚ ਵਿੱਚ ਹੋਣੀ ਆ। ਤੇ kejriwal ਨੇ ਜਿਸ ਤਰ੍ਹਾਂ ਦਾ ਸ਼ਾਤਰ ਲੀਡਰ ਹੈ, ਹੁਸ਼ਿਆਰ ਲੀਡਰ ਆ, ਉਹਨੇ ਸੋਚਿਆ ਕਿ ਕਿਉਂ ਨਾ ਸੰਜੀਵ ਸ਼ਰਮਾ ਨੂੰ ਮੈਂ ਜਿਮਨੀ ਚੋਣ ਚ ਉਤਾਰ ਦਿਆਂ ਔਰ ਸਾਰੀ ਸਰਕਾਰੀ ਤਾਕਤ ਸ਼ਕਤੀ ਜਿਵੇਂ ਜਿਮਨੀ ਚੋਣਾਂ ਸਰਕਾਰਾਂ ਕਰਦੀਆਂ ਝੋਕ ਕੇ ਇਹਨੂੰ ਉੱਥੋਂ ਐਮਐਲਏ ਬਣਾ ਦਿਆਂ ਤੇ ਬਾਅਦ ਚ ਉਹਨੂੰ ਲਾਲਚ ਦਿੱਤਾ ਹੋਣਾ ਡੈਫੀਨੇਟਲੀ ਕਿ ਤੈਨੂੰ ਮਿਨਿਸਟਰ ਬਣਾ ਦਿਆਂਗੇ ਪੰਜਾਬ ਸਰਕਾਰ ਦੇ ਵਿੱਚ, ਔਰ ਉਹਦੀ ਜਿਹੜੀ ਸੀਟ ਖਾਲੀ ਹੋਵੇਗੀ ਰਾਜ ਸਭਾ ਦੀ, ਉਹ kejriwal ਸਾਹਿਬ ਲੈਣਾ ਚਾਹੁੰਦੇ ਨੇ, ਆਪ ਖੁਦ ਰਾਜ ਸਭਾ ਦਾ ਪੰਜਾਬ ਚੋਂ ਮੈਂਬਰ ਬਣਨਾ ਚਾਹੁੰਦੇ ਨੇ। ਯਾਦ ਰਹੇ ਕਿ ਕੌਣ ਹੈ ਵਿਅਕਤੀ ਅਰਵਿੰਦ kejriwal, ਜਦੋਂ ਅੰਦੋਲਨ ਚੋਂ ਬਾਹਰ ਨਿਕਲ ਕੇ ਆਇਆ, ਇਹਦੇ ਲਫ਼ਜ਼ ਨੇ ਕਿ ਹਮ ਯਹਾਂ ਸੱਤਾ ਪਰਿਵਰਤਨ ਕਰਨੇ ਨਹੀਂ ਆਏ, ਹਮ ਵਿਵਸਥਾ ਪਰਿਵਰਤਨ ਕਰਨੇ ਆਏ ਹੈਂ। ਮਤਲਬ ਕਿ ਅਸੀਂ ਸੱਤਾ ਦੇ ਲਾਲਚੀ ਨਹੀਂ ਗੇ, ਅਸੀਂ ਤਾਂ ਇੱਕ ਸਿਚੁਏਸ਼ਨ ਜੋ ਦੇਸ਼ ਵਿੱਚ ਇਸ ਵਕਤ ਪੋਲੀਟੀਕਲ ਕਲਚਰ ਤਹਿਸ ਨਹਿਸ ਹੋਇਆ ਪਿਆ, ਉਹਨੂੰ ਅਸੀਂ ਠੀਕ ਠਾਕ ਕਰਾਂਗੇ। ਚਲੋ ਉਹਨੂੰ ਤਾਂ ਕੀ ਠੀਕ ਕਰਨਾ ਸੀ ਇਹਨਾਂ ਨੇ ਪਿਛਲੇ ਦਸ ਸਾਲਾਂ 'ਚ ਲੁੱਟ ਖਸੁੱਟ ਕੀਤੀ ਇਹਨਾਂ ਨੇ, ਸ਼ਰਾਬ ਦੇ ਘੁਟਾਲੇ 'ਚ ਫਸ ਚੁੱਕੇ ਨੇ, ਜੇਲ੍ਹਾਂ ਜਾ ਚੁੱਕੇ ਨੇ, ਸ਼ੀਸ਼ ਮਹਿਲ ਵਰਗੇ ਇਲਜ਼ਾਮ ਇਹਨਾਂ ਤੇ ਠੁੱਕ ਚੁੱਕੇ ਨੇ। ਔਰ ਕੱਲ ਕੈਗ ਦੀ ਰਿਪੋਰਟ ਜਿਹੜੀ ਦਸ ਸਾਲ kejriwal ਨੇ ਉੱਥੇ ਪੇਸ਼ ਨਹੀਂ ਹੋਣ ਦਿੱਤੀ ਵਿਧਾਨ ਸਭਾ 'ਚ ਦਿੱਲੀ, ਕੱਲ ਦਿੱਲੀ ਵਿਧਾਨ ਸਭਾ 'ਚ ਪੇਸ਼ ਹੋਈ ਰਿਪੋਰਟ, ਉਹਦੇ 'ਚ ਕਿਹਾ ਕਿ ਦੋ ਹਜ਼ਾਰ ਕਰੋੜ ਰੁਪਏ ਤੋਂ ਵੱਧ ਇਸ ਫਰਜ਼ੀ ਸ਼ਰਾਬ ਘੁਟਾਲੇ ਦੀ ਨੀਤੀ ਨੇ ਦਿੱਲੀ ਦੇ ਖਜ਼ਾਨੇ ਦਾ ਤਬਾਹ ਕੀਤਾ ਵਾ। ਹਾਲੇ ਪਤਾ ਨਹੀਂ ਕਿੰਨੀਆਂ ਕੈਗ ਰਿਪੋਰਟਸ ਹੋਰ ਹੋਣੀਆਂ। ਔਰ ਇਹ ਉਹ ਵਿਅਕਤੀ ਹੁਣ ਇੱਕ ਦਿਨ ਵੀ ਸੱਤਾ ਤੋਂ ਬਾਹਰ ਬਾਹਰ ਨਹੀਂ ਹੋ ਸਕਦਾ ਕਿਉਂਕਿ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ। ਇਹੀ ਕਹਿੰਦਾ ਸੀਗਾ ਨਾ ਕਿ मैं तो अब मुख्यमंत्री तब बनूंगा जब दिल्ली के लोग मेरे को इस कुर्सी पे बिठाएंगे। ਉਹ ਕੁਰਸੀ ਰਹੇਗੀ ਖਾਲੀ। ਮੁੱਖ ਮੰਤਰੀ ਤਾਂ ਉਹਨਾਂ ਨੇ ਕੀ ਬਣਾਉਣਾ ਸੀਗਾ, ਉਹਨਾਂ ਨੇ Kejriwal ਹੀ ਹਰਾ ਦਿੱਤਾ, ਮਤਲਬ ਜੜ ਪੁੱਟ ਦਿੱਤੀ ਇਸ ਬੰਦੇ ਦੀ। ਪਰ ਹੁਣ ਇਹਦਾ ਇਹਦਾ ਲਾਲਚ ਦੇਖ ਲਓ।